ਤੁਸੀਂ ਆਜ਼ਾਦ ਜਿਮਨੀ ਚੋਣ ਤਰਨਤਾਰਨ ਦੀ ਲੜਨ ਦਾ ਐਲਾਨ ਕੀਤਾ ਹੈ। ਤੁਸੀਂ ਮਾਨ ਸਾਹਿਬ ਦੀ ਪਾਰਟੀ ਦੇ ਵਿੱਚ ਵੀ ਅਕਸਰ ਦੇਖੇ ਜਾਂਦੇ ਹੋ, ਤੁਹਾਡੇ ਬ੍ਰਦਰ MP Sarabjit Singh Khalsa ਪੂਰੇ ਕਰਤਾ ਧਰਤਾ ਨੇ ਅੰਮ੍ਰਿਤਪਾਲ ਵਾਲੀ ਪਾਰਟੀ ਦੇ। ਦੋਵਾਂ ਪਾਰਟੀਆਂ ਨੂੰ ਛੱਡ ਕੇ ਤੁਸੀਂ ਆਜ਼ਾਦ ਚੋਣ ਲੜਨ ਦਾ ਹੀ ਮਨ ਕਿਉਂ ਬਣਾਇਆ?
ਪਾਰਟੀਆਂ ਨੂੰ ਛੱਡ ਕੇ ਮੈਂ ਆਜ਼ਾਦ ਚੋਣ ਲੜਨ ਦਾ ਇਸ ਲਈ ਮਨ ਬਣਾਇਆ ਕਿਉਂਕਿ ਮੈਂ ਜਿਹੜੇ ਆ ਪਾਰਟੀ ਬਾਜ਼ੀ ਚੋਂ ਨਾ ਥੋੜਾ ਬਾਹਰ ਨਿਕਲਣਾ ਚਾਹੁੰਦੀ ਹੈਗੀ ਆ, ਤੇ ਮੈਂ ਆਜ਼ਾਦ ਇਸ ਲਈ ਲੜ ਰਹੀ ਹੈਗੀ ਕਿ ਸਾਰੇ ਮੈਨੂੰ ਸਪੋਰਟ ਕਰਨ, ਸੋ that ਕਿ ਅਸੀਂ ਐਗਜ਼ਾਮਪਲ ਸੈੱਟ ਕਰ ਸਕੀਏ 2027 ਦਾ, ਕਿ ਜੇ ਅਸੀਂ ਇਕੱਠੇ ਹੋ ਕੇ ਲੜਦੇ ਹਾਂ ਕਿ ਤੇ ਫਿਰ ਡਿਫਰੈਂਟ ਪਿਕਚਰ ਆਉਂਦੀ ਹੈਗੀ ਹੈ ਪੰਜਾਬ ਦੀ ਤੇ ਕੌਮ ਦੀ।
ਤੁਹਾਡੇ ਬ੍ਰਦਰ ਸਰਬਜੀਤ ਸਿੰਘ ਖਾਲਸਾ ਹੋਣਾ ਨਾਲ ਸਾਡੀ ਗੱਲ ਹੋਈ, ਉਹ ਕਹਿੰਦੇ ਕਿ ਮੇਰੀ ਸਿਸਟਰ ਨੇ ਮੇਰੇ ਤੇ ਹੀ ਕੇਸ ਜਿਹੜਾ ਉਹ ਕੀਤਾ ਹੋਇਆ ਹੈ, ਤਾਂ ਇਸ ਕਰਕੇ ਮੈਂ ਤਾਂ ਉਹਦੀ ਸਪੋਰਟ ਨਹੀਂ ਕਰੂੰਗਾ ਤੇ ਨਾ ਪਾਰਟੀ ਹੋਈ ਸਾਡੀ ਉਹਨਾਂ ਦੀ, ਮਤਲਬ ਅੰਮ੍ਰਿਤਪਾਲ ਵਾਲੀ ਪਾਰਟੀ ਤੁਹਾਡੀ ਸਪੋਰਟ ਕਰੇਗੀ। ਉਹ ਕਹਿੰਦੇ ਕਿ ਉਹਨਾਂ ਨੇ ਤਾਂ ਮੇਰੇ ਤੇ ਹੀ ਕੇਸ ਕਰ ਦਿੱਤਾ, ਲੋਕ ਸੇਵਾ ਕੀ ਕਰਨਗੇ ਤੁਹਾਡੀ? ਜਿੱਦਣ ਦੀ ਤੁਸੀਂ ਆਜ਼ਾਦ ਚੋਣ ਲੜਨ ਦੀ ਐਲਾਨ ਕੀਤੀ ਆ, ਉਦਣ ਦਾ ਤੁਹਾਡੀ ਕਿਸੇ ਨਾਲ ਗੱਲਬਾਤ ਹੋਈ ਹੋਵੇ ਜਾਂ ਮਾਨ ਸਾਹਿਬ ਦੇ ਨਾਲ ਜਾਂ ਅੰਮ੍ਰਿਤਪਾਲ ਖਾਲਸਾ ਦੀ ਪਾਰਟੀ ਦੇ ਨਾਲ ਜਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ, ਕਿਸੇ ਦੇ ਨਾਲ ਤੁਹਾਡਾ ਤਾਲਮੇਲ ਹੋਇਆ?
ਜਦ ਦੀ ਮੈਂ ਐਲਾਨ ਕੀਤੀ ਹੈਗੀ ਆ, ਗੱਲਬਾਤ ਤਾਂ ਸਾਰਿਆਂ ਨਾਲ ਚੱਲ ਰਹੀ ਹੈਗੀ ਆ, ਇੱਦਾਂ ਨਹੀਂ ਹੈਗਾ।
ਵੀ ਅੰਮ੍ਰਿਤਪਾਲ ਵਾਲੀ ਪਾਰਟੀ ਇਹ ਗੱਲ ਕਹਿ ਰਹੀ ਹੈ ਕਿ ਸਾਡੇ ਵੱਲੋਂ ਪਹਿਲ ਦੇ ਤੌਰ ਤੇ ਬੀਬੀ ਖਾਲੜਾ ਜੀ ਉਮੀਦਵਾਰ ਹੋਣਗੇ, ਤੇ ਜੇ ਉਹ ਮਤਲਬ ਚੋਣ ਲੜਦੇ ਆ ਫਿਰ ਤੁਹਾਡਾ ਕੀ ਸਟੈਂਡ ਰਹੇਗਾ?
ਮੈਂ ਨਾ ਕੌਮ ਵਿੱਚ ਕਿਸੇ ਤਰ੍ਹਾਂ ਦਾ ਕਨਫਲਿਕਟ ਨਹੀਂ ਚਾਹੁੰਦੀ ਹੈਗੀ ਆ। ਜੇ ਉਹ ਆਉਂਦੇ ਹੈਗੇ ਨੇ, ਹਨਾ, ਵੱਡੇ ਨੇ, ਬੀਇੰਗ ਐਲਡਰਲੀ, ਤੇ ਮੈਂ ਉਹਨਾਂ ਦਾ ਪੂਰਾ, ਮੈਂ ਆਪਣਾ ਨਾਮ ਵਾਪਸ ਲੈ ਲਾਂਗੀ ਤੇ ਉਹਨਾਂ ਦੀ ਸਪੋਰਟ ਵਿੱਚ ਪੂਰੀ ਖੜੀ ਰਵਾਂਗੀ।
ਬਹੁਤ ਵੱਡੀ ਕੁਰਬਾਨੀ ਤੁਹਾਡੇ ਪਰਿਵਾਰ ਦੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਅੱਗੇ ਜਾ ਕੇ ਸਵਾਲ ਉੱਠ ਜਾਂਦੇ ਆ ਕਿ ਤੁਹਾਡੇ ਪਰਿਵਾਰ ਦੇ ਵਿੱਚੋਂ ਤੁਸੀਂ ਚੌਥੇ ਪੰਜਵੇਂ ਜੀ ਹੋ ਜਿਹੜੇ ਪੋਲਿਟਿਕਸ ਦੇ ਵਿੱਚ ਆਉਣਾ ਚਾਹੁੰਦੇ ਹੋ ਜਾਂ ਆ ਰਹੇ ਹੋ, ਤਾਂ ਬਹੁਤ ਸਾਰੇ ਲੋਕ ਪਰਿਵਾਰਵਾਦ ਦੇ ਵੱਖ-ਵੱਖ ਪਾਰਟੀਆਂ ਨੂੰ ਲੈ ਕੇ, ਚਾਹੇ ਉਹ ਗਾਂਧੀ ਪਰਿਵਾਰ ਤੇ ਹੋਵੇ, ਚਾਹੇ ਉਹ ਇੱਥੇ ਬਾਦਲ ਪਰਿਵਾਰ ਤੇ ਹੋਵੇ, ਹੋਰ ਵੀ ਬਹੁਤ ਸਾਰੇ ਪਰਿਵਾਰਾਂ ਦੇ ਉੱਪਰ ਉੱਠਦੇ ਆ। ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਸ਼ਹੀਦ ਪਰਿਵਾਰ ਦੇ ਉੱਪਰ ਵੀ ਇਹੋ ਜਿਹੇ ਸਵਾਲ ਉੱਠਣਗੇ?
ਆ ਤਾਂ ਹੈ ਨਹੀਂ ਕਿਸੇ ਪਾਰਟੀ ਨੇ ਸਾਨੂੰ ਮਿਨਿਸਟਰੀਆਂ ਦਿੱਤੀਆਂ ਹੋਈਆਂ, ਹਾਂ ਮੇਰੇ ਭਰਾ ਨੂੰ ਦਿੱਤੀ ਸੀਗੀ, ਅੱਜ ਮੈਂ ਵੀ ਮੰਗ ਰਹੀ ਹਾਂ, ਉਹ ਪਰਿਵਾਰਵਾਦ ਹੁੰਦਾ ਹੈਗਾ। ਆ ਤਾਂ ਮੇਰਾ ਆਪਣਾ ਇੰਡੀਵਿਜੂਅਲ ਡਿਸੀਜਨ ਆ, ਮੈਂ ਕਿਸੇ ਪਾਰਟੀ ਨਾਲ ਕਨੈਕਟਡ ਨਹੀਂ ਹੈ, ਕਿਸੇ ਨਾਲ ਲਿੰਕ ਨਹੀਂ ਹੈਗੀ ਆ।
ਤੁਸੀਂ ਕੀ ਵੱਖਰਾ ਕਰਨਾ ਚਾਹੁੰਦੇ ਹੋ? ਤੁਹਾਡੇ ਦਾਦਾ ਜੀ, ਤੁਹਾਡੇ ਮਦਰ, ਤੁਹਾਡੇ ਹੋਰ ਫੈਮਿਲੀ ਮੈਂਬਰ, ਤੁਹਾਡਾ ਬ੍ਰਦਰ ਇਸ ਸਿਆਸਤ ਦੇ ਵਿੱਚ ਆਏ ਨਹੀਂ, MP ਉਹ ਵੀ ਬਣੇ, MP ਤੁਹਾਡੇ ਬ੍ਰਦਰ ਵੀ ਬਣੇ, ਹੁਣ ਤੁਸੀਂ ਕੀ ਵੱਖਰਾ ਕਰਨਾ ਚਾਹੁੰਦੇ ਹੋ ਸਿਆਸਤ ਦੇ ਵਿੱਚ?
ਮੈਂ ਨਾ ਕੁਝ ਵੱਖਰਾ ਨਹੀਂ ਕਰਨਾ ਚਾਹੁੰਦੀ, ਮੈਂ ਸਿਰਫ ਆਪਣੀ ਮਦਰ ਦੇ ਫੁੱਟਪ੍ਰਿੰਟਸ ਤੇ ਚੱਲਣਾ ਚਾਹੁੰਦੀ। ਜੋ ਮੇਰੇ ਮਦਰ ਨੇ, ਜਿੱਦਾਂ ਮੇਰੇ ਮਦਰ ਨੇ ਕੌਮ ਦੀ ਸੇਵਾ ਕੀਤੀ ਹੈ, ਆਪਣੀ ਆਵਾਜ਼ ਚੱਕੀ ਹੈ ਪਾਰਲੀਮੈਂਟ ਵਿੱਚ, ਹਨਾ। ਮੇਰੇ ਮਦਰ ਹੀ ਇੱਕ ਉਹ ਲੇਡੀ ਸੀਗੇ ਜਿਹਨੇ ਰਾਜੀਵ ਗਾਂਧੀ ਨੂੰ ਬੈਠੇ ਨੂੰ ਕਹਿ ਦਿੱਤਾ ਸੀਗਾ ਸੈਸ਼ਨ ਵਿੱਚ ਕਿ ਆਹ ਕਾਤਿਲ ਹੈ, ਸਿੱਖਾਂ ਦਾ ਕਾਤਿਲ, ਇਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਹੁਣ ਖਾਸ ਤੌਰ ਤੇ ਇਸ ਵਿਧਾਨ ਸਭਾ ਚੋਣ 'ਚ ਜਾਓਗੇ?
ਮੁੱਦੇ ਤਾਂ ਸਾਡੇ ਪੰਜਾਬ ਦੇ ਇੰਨੇ ਸਾਰੇ ਮੁੱਦੇ ਹੈਗੇ ਨੇ। ਪਾਣੀ ਦਾ ਮੁੱਦਾ ਹੈਗਾ, ਮੇਨ ਤਾਂ ਡਰੱਗਸ ਦਾ ਮੁੱਦਾ ਜਿਹਨਾਂ ਸਾਡੀ ਸਾਰੀ ਨਸਲ ਖਰਾਬ ਹੋ ਰਹੀ ਹੈਗੀ ਹੈ।
ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਪੰਜਾਬ ਦੀ ਸਿਆਸਤ ਕਾਫੀ ਜ਼ਿਆਦਾ ਗਰਮਾਈ ਹੋਈ ਹੈ ਤੇ ਵੱਖ-ਵੱਖ ਪਾਰਟੀਆਂ ਇਸ ਦੀ ਤਿਆਰੀ ਨੂੰ ਲੈ ਕੇ ਪੱਬਾਂ ਭਾਰ ਹੋਈਆਂ ਹੋਈਆਂ ਨੇ। ਸਾਡੇ ਨਾਲ ਸ਼ਹੀਦ ਬੇਅੰਤ ਸਿੰਘ ਜੀ ਦੀ ਬੇਟੀ ਔਰ MP Sarabjit Singh Khalsa ਜੀ ਦੀ ਭੈਣ ਜੀ ਅੰਮ੍ਰਿਤ ਕੌਰ ਮਲੋਆ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਉਹਨਾਂ ਨੇ ਵੀ ਤਰਨਤਾਰਨ ਜਿਮਨੀ ਚੋਣ ਤੋਂ ਆਜ਼ਾਦ ਚੋਣ ਲੜਨ ਦਾ ਜਿਹੜਾ ਉਹ ਐਲਾਨ ਕੀਤਾ ਹੋਇਆ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸਿਹਤ ਪਰਿਵਾਰ ਠੀਕ ਹੈ ਜੀ?
ਹਾਂਜੀ, ਸਭ ਠੀਕ ਨੇ।
ਤੁਸੀਂ ਆਜ਼ਾਦ ਜਿਮਨੀ ਚੋਣ ਤਰਨਤਾਰਨ ਦੀ ਲੜਨ ਦਾ ਐਲਾਨ ਕੀਤਾ ਹੈ। ਤੁਸੀਂ ਮਾਨ ਸਾਹਿਬ ਦੀ ਪਾਰਟੀ ਦੇ ਵਿੱਚ ਵੀ ਅਕਸਰ ਦੇਖੇ ਜਾਂਦੇ ਹੋ, ਤੁਹਾਡੇ ਬ੍ਰਦਰ MP Sarabjit Singh Khalsa ਪੂਰੇ ਕਰਤਾ ਧਰਤਾ ਨੇ ਅੰਮ੍ਰਿਤਪਾਲ ਵਾਲੀ ਪਾਰਟੀ ਦੇ। ਦੋਵਾਂ ਪਾਰਟੀਆਂ ਨੂੰ ਛੱਡ ਕੇ ਤੁਸੀਂ ਆਜ਼ਾਦ ਚੋਣ ਲੜਨ ਦਾ ਹੀ ਮਨ ਕਿਉਂ ਬਣਾਇਆ?
ਦੋ ਪਾਰਟੀਆਂ ਨੂੰ ਛੱਡ ਕੇ ਮੈਂ ਆਜ਼ਾਦ ਚੋਣ ਲੜਨ ਦਾ ਇਸ ਲਈ ਮਨ ਬਣਾਇਆ ਕਿਉਂਕਿ ਮੈਂ ਜਿਹੜੇ ਪਾਰਟੀ ਬਾਜ਼ੀ ਚੋਂ ਨਾ ਥੋੜਾ ਬਾਹਰ ਨਿਕਲਣਾ ਚਾਹੁੰਦੀ ਹੈਗੀ ਹਾਂ ਤੇ ਮੈਂ ਚਾਹੁੰਦੀ ਹੈਗੀ ਕਿ ਬਾਕੀ ਸਾਰੇ ਵੀ ਇਕੱਠੇ ਹੋਣ ਇੱਕ ਝੰਡੇ ਥੱਲੇ, ਹਨਾ। ਤੇ ਮੈਂ ਆਜ਼ਾਦ ਇਸ ਲਈ ਲੜ ਰਹੀ ਹੈਗੀ ਕਿ ਸਾਰੇ ਮੈਨੂੰ ਸਪੋਰਟ ਕਰਨ, ਸੋ that ਕਿ ਅਸੀਂ ਐਗਜ਼ਾਮਪਲ ਸੈੱਟ ਕਰ ਸਕੀਏ 2027 ਦਾ, ਕਿ ਜੇ ਅਸੀਂ ਇਕੱਠੇ ਹੋ ਕੇ ਲੜਦੇ ਹਾਂ ਕਿ ਤੇ ਫਿਰ ਡਿਫਰੈਂਟ ਪਿਕਚਰ ਆਉਂਦੀ ਹੈਗੀ ਹੈ ਪੰਜਾਬ ਦੀ ਤੇ ਕੌਮ ਦੀ।
ਕਿਸੇ ਨਾਲ ਗੱਲਬਾਤ ਹੋਈ ਸੀ ਇਸ ਚੋਣ ਲੜਨ ਦੇ ਐਲਾਨ ਕਰਨ ਤੋਂ ਪਹਿਲਾਂ? ਕਿਸੇ ਨਾਲ ਰਾਏ ਮਸ਼ਵਰਾ ਜਾਂ ਸਲਾਹ ਤੁਹਾਡੀ ਹੋਈ ਹੋਵੇ?
ਹਾਂਜੀ, ਜਿਹੜੇ ਵੀਰ ਦੇਸ਼ ਵਿਦੇਸ਼ ਵਿੱਚ ਮੇਰੇ ਨਾਲ ਕੰਟੈਕਟ ਵਿੱਚ ਨੇ, ਹਨਾ, ਉਹ ਤਾਂ ਹਮੇਸ਼ਾ ਹੀ ਚਾਹੁੰਦੇ ਸੀਗੇ ਕਿ ਮੈਂ ਲੜਾਂ ਇਲੈਕਸ਼ਨਸ, ਤਾਂ ਲੜਾਂ ਹੀ, ਪਰ ਹੁਣ ਜਿਵੇਂ ਆਹ ਜਿਮਨੀ ਚੋਣ ਆਈ ਹੈਗੀ ਹੈ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਭੈਣ ਜੀ, ਕਿ ਆਹ ਰਾਈਟ ਟਾਈਮ ਹੈਗਾ ਤੁਹਾਡਾ ਇਲੈਕਸ਼ਨਸ ਵਿੱਚ ਉਤਰਨ ਦਾ, ਤੇ ਆ ਪੰਥਕ ਏਰੀਆ ਹੈਗਾ ਤੇ ਜਿਵੇਂ ਸ਼ਹੀਦ ਪਰਿਵਾਰ ਉੱਥੇ ਬਹੁਤ ਹੈਗੇ ਆ ਤੇ ਤੁਸੀਂ ਵੀ ਸ਼ਹੀਦ ਪਰਿਵਾਰ ਦੇ ਹੈਗੇ ਹੋ ਤੇ ਤੁਸੀਂ ਬੈਟਰ ਉਹਨਾਂ ਨਾਲ ਕਨੈਕਟ ਕਰ ਪਾਓਗੇ, ਬੈਟਰ, ਹਨਾ, ਉਹਨਾਂ ਨਾਲ ਗੱਲ ਕਰ ਪਾਓਗੇ, ਉਹਨਾਂ ਨੂੰ ਸਮਝ ਪਾਓਗੇ, ਉਹਨਾਂ ਦੀ ਪ੍ਰੋਬਲਮਸ ਨੂੰ। ਤੇ ਸਾਰਿਆਂ ਨੇ ਮੈਨੂੰ ਕੀਤਾ ਤੇ ਫਿਰ ਉਸ ਤੋਂ ਬਾਅਦ ਮੈਂ ਡਿਸਾਈਡ ਕੀਤਾ ਕਿ ਮੈਨੂੰ ਲੜਨੀ ਚਾਹੀਦੀ ਹੈ।
ਤੁਹਾਡੇ ਪਰਿਵਾਰ ਦੀ ਕੁਰਬਾਨੀ ਬਹੁਤ ਵੱਡੀ ਹੈ। ਵੈਸੇ ਤਾਂ ਤੁਹਾਡਾ ਸਾਥ ਦੇਣਾ ਵੈਸੇ ਹੀ ਬਣਦਾ ਹੈਗਾ, ਪਰ ਫਿਰ ਵੀ ਜਿਸ ਤਰੀਕੇ ਨਾਲ ਅੱਜ ਦੀ ਘੜੀ ਕੌਮ ਇੰਨੇ ਪਾਟੋ ਧਾੜ ਹੋਈ ਹੋਈ ਹੈ, ਅਕਾਲੀ ਦਲ ਦੋ ਧੜਿਆਂ ਦੇ ਵਿੱਚ ਵੰਡਿਆ ਗਿਆ, ਫਿਰ ਉਧਰੋਂ ਮਾਨ ਸਾਹਿਬ ਆਪਣਾ ਸਿਸਟਮ ਚਲਾ ਰਹੇ ਨੇ, ਵੱਖਰੀ ਪਾਰਟੀ ਚਲਾ ਰਹੇ ਨੇ, ਉਧਰ ਅੰਮ੍ਰਿਤਪਾਲ ਸਿੰਘ ਖਾਲਸਾ ਹੋਰੀ ਜਿਹੜੇ ਉਹ ਆਪਣੀ ਪਾਰਟੀ ਚਲਾ ਰਹੇ ਨੇ, ਜਿਹਦੇ ਵਿੱਚ ਤੁਹਾਡੇ ਬ੍ਰਦਰ ਵੀ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਸਾਰੇ ਰਲ ਮਿਲ ਕੇ ਤੁਹਾਨੂੰ ਸਪੋਰਟ ਕਰ ਪਾਉਣਗੇ ਜਾਂ ਕਰਨਗੇ?
ਦੇਖੋ, ਮੈਂ ਆਪਣੇ ਵੱਲੋਂ ਤਾਂ ਸਾਰਿਆਂ ਨੂੰ ਇੱਕ ਵਾਰ ਕੰਟੈਕਟ ਕਰਾਂਗੀ, ਕਵਾਂਗੀ ਸਪੋਰਟ ਕਰਨ ਲਈ, ਹਨਾ। ਜਿਹੜੇ ਸਪੋਰਟ ਕਰਨ ਆਉਣਗੇ ਉਹ ਵੀ ਮੋਸਟ welcome ਹੈ। ਜੇ ਕਿਸੇ ਪਾਰਟੀ ਦੀ ਨਹੀਂ ਸਲਾਹ ਬਣਦੀ ਜਾਂ ਕਿਸੇ ਦੀ ਨਹੀਂ ਬਣਦੀ ਤੇ ਤਦ ਵੀ ਮੈਨੂੰ ਉਹਨਾਂ ਕੋਈ ਗਿਲਾ ਸ਼ਿਕਵਾ ਨਹੀਂ ਹੈ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈਗਾ। ਤੇ ਬਾਕੀ ਮੈਂ ਕੋਸ਼ਿਸ਼ ਜ਼ਰੂਰ ਕਰਾਂਗੀ ਇੱਕ ਵਾਰ ਸਾਰਿਆਂ ਨੂੰ, ਮਤਲਬ ਆਪਣੇ ਲਈ ਸਾਰਿਆਂ ਨੂੰ ਇਕੱਠੇ ਕਰਨ ਲਈ।
ਤੁਹਾਡੇ ਬ੍ਰਦਰ ਸਰਬਜੀਤ ਸਿੰਘ ਖਾਲਸਾ ਹੋਣਾਂ ਨਾਲ ਸਾਡੀ ਗੱਲ ਹੋਈ, ਉਹ ਕਹਿੰਦੇ ਕਿ ਮੇਰੀ ਸਿਸਟਰ ਨੇ ਮੇਰੇ ਤੇ ਹੀ ਕੇਸ ਜਿਹੜਾ ਉਹ ਕੀਤਾ ਹੋਇਆ ਹੈ, ਤਾਂ ਇਸ ਕਰਕੇ ਮੈਂ ਤਾਂ ਉਹਦੀ ਸਪੋਰਟ ਨਹੀਂ ਕਰੂੰਗਾ ਤੇ ਨਾ ਪਾਰਟੀ ਹੋਈ ਸਾਡੀ ਉਹਨਾਂ ਦੀ, ਮਤਲਬ ਅੰਮ੍ਰਿਤਪਾਲ ਵਾਲੀ ਪਾਰਟੀ ਤੁਹਾਡੀ ਸਪੋਰਟ ਕਰੇਗੀ। ਉਹ ਕਹਿੰਦੇ ਕਿ ਉਹਨਾਂ ਨੇ ਤਾਂ ਮੇਰੇ ਤੇ ਹੀ ਕੇਸ ਕਰ ਦਿੱਤਾ, ਲੋਕ ਸੇਵਾ ਕੀ ਕਰਨਗੇ, ਤੁਹਾਡੇ ਤੇ ਇਹ ਇਲਜ਼ਾਮ ਲਾ ਰਹੇ ਨੇ।
ਚਲੋ ਮੈਂ ਆ ਦੇਖੋ, ਆ ਬਹੁਤ ਪਰਸਨਲ ਮੈਟਰ ਹੈ, ਵਿੱਚ ਦੀ ਜਿਹੜੀ ਸਟੋਰੀ ਹੈਗੀ ਹੈ ਸ਼ਾਇਦ ਸਾਰਿਆਂ ਨੂੰ ਨਹੀਂ ਪਤਾ ਹੈਗੀ ਹੈ, ਤੇ ਮੈਂ ਔਨ ਏਅਰ ਵੀ ਮੈਂ ਗੱਲ ਡਿਸਕਲੋਜ਼ ਨਹੀਂ ਕਰਨਾ ਚਾਹੁੰਦੀ ਹੈਗੀ ਆ, ਕਿਉਂਕਿ ਭੈਣ ਭਰਾਵਾਂ ਦੀਆਂ ਬਹੁਤ ਗੱਲਾਂ ਹੁੰਦੀਆਂ ਹੈਗੀਆਂ। ਜਿਵੇਂ ਜਦ ਸਰਬਜੀਤ ਇਲੈਕਸ਼ਨ ਚ ਲੜਿਆ ਸੀਗਾ, ਉਸ ਟਾਈਮ ਜਸਵਿੰਦਰ ਤੇ ਸਰਬਜੀਤ ਦੀਆਂ ਵੀ ਕਾਫੀ ਕਨਫਲਿਕਟਸ ਅੱਗੇ ਆਏ ਸੀਗੇ, ਹਨਾ। ਦੋ ਮੈਂ ਜੱਸੀ ਨੂੰ ਰੋਕਦੀ ਰਹੀ ਸੀ, ਆਪਾਂ ਕੰਮ ਨਹੀਂ ਕਰਨਾ, ਪਰ ਜਿਵੇਂ ਉਸ ਸਰਬਜੀਤ ਦੇ ਬਿਆਨਾਂ ਦੇ ਉੱਤੇ ਰਿਐਕਟ ਉਹ ਨਾ ਆਟੋਮੈਟਿਕਲੀ ਰਿਐਕਟ ਕਰ ਰਿਹਾ ਸੀਗਾ, ਤੇ ਚਲੋ ਬਹੁਤ ਗਲਤ ਗੱਲ ਸੀਗੀ, ਮੈਂ ਉਹਦਾ ਸਮਰਥਨ ਨਹੀਂ ਕਰਦੀ ਹੈਗੀ ਆ, ਪਰ ਮੈਨੂੰ ਹੈਗਾ ਕਿ ਆਹ ਗੱਲਾਂ ਸ਼ਾਇਦ ਸਾਰੀ ਮੋਸਟ ਆਫ the families ਵਿੱਚ ਹੁੰਦੀਆਂ ਨੇ, ਆਪਸ ਭੈਣ ਭਰਾ ਵਿੱਚ ਕੋਈ ਨਾ ਕੋਈ ਪ੍ਰੋਬਲਮ ਚੱਲਦੀ ਹੈਗੀ ਹੈ, ਹਨਾ। ਤੇ ਇਸ ਕਰਕੇ ਇਹਨੂੰ ਪਰਸਨਲ ਮੈਟਰ ਸਮਝ ਕੇ ਇਹਨੂੰ ਸਾਈਡ ਤੇ ਰੱਖ ਦੇਣਾ ਚਾਹੀਦਾ ਹੈਗਾ ਤੇ ਸਾਨੂੰ ਫੈਮਿਲੀ ਦੇ ਉੱਤੇ ਹੀ ਛੱਡ ਦੇਣਾ ਚਾਹੀਦਾ।
ਜਿੱਦਣ ਦੀ ਤੁਸੀਂ ਆਜ਼ਾਦ ਚੋਣ ਲੜਨ ਦੀ ਐਲਾਨ ਕੀਤੀ ਆ, ਉਦਣ ਦਾ ਤੁਹਾਡੀ ਕਿਸੇ ਨਾਲ ਗੱਲਬਾਤ ਹੋਈ ਹੋਵੇ, ਜਾਂ ਮਾਨ ਸਾਹਿਬ ਦੇ ਨਾਲ, ਜਾਂ ਅੰਮ੍ਰਿਤਪਾਲ ਖਾਲਸਾ ਦੀ ਪਾਰਟੀ ਦੇ ਨਾਲ, ਜਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ, ਕਿਸੇ ਦੇ ਨਾਲ ਤੁਹਾਡਾ ਤਾਲਮੇਲ ਹੋਇਆ?
ਦੇਖੋ, ਮੈਂ ਜਦ ਦੀ ਮੈਂ ਐਲਾਨ ਕੀਤੀ ਹੈਗੀ ਆ, ਗੱਲਬਾਤ ਤਾਂ ਸਾਰਿਆਂ ਨਾਲ ਚੱਲ ਰਹੀ ਹੈਗੀ ਆ, ਐਦਾਂ ਨਹੀਂ ਹੈਗਾ। ਤੇ ਅੱਗੇ ਆ ਕੇ ਦੇਖਦੇ ਹਾਂ ਆਪਾਂ ਅੱਗੇ, ਹਨਾ, ਕੀ ਰਿਜ਼ਲਟ ਆਂਦਾ ਹੈਗਾ ਅੱਗੇ ਫਰਦਰ, ਤੇ ਗੱਲਾਂ ਸਾਰਿਆਂ ਨਾਲ ਚੱਲ ਰਹੀਆਂ ਹੈਗੀਆਂ ਨੇ।
ਹਾਂ, ਪੱਖੀ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਹਾਂਜੀ, ਹੁੰਗਾਰਾ ਤਾਂ ਮੈਨੂੰ ਬਹੁਤ ਅੱਛਾ ਮਿਲ ਰਿਹਾ ਹੈਗਾ, ਬਹੁਤ ਲੋਕਾਂ ਦੇ ਕਾਲਸ ਆ ਰਹੇ, ਸਾਰੇ ਮੈਨੂੰ ਬਹੁਤ ਸ਼ਾਬਾਸ਼ੀ ਦੇ ਰਹੇ ਹੈਗੇ ਤੇ ਨਾਲੇ ਕਹਿ ਰਹੇ ਕਿ ਬਹੁਤ ਵਧੀਆ ਸਟੈਪ ਤੁਸੀਂ ਚੱਕਿਆ ਹੈਗਾ।
ਹਾਲਾਂਕਿ ਬੀਬੀ ਖਾਲੜਾ ਜੀ ਚੋਣ ਲੜਨ ਦੇ ਇੱਛੁਕ ਲੱਗ ਨਹੀਂ ਰਹੇ, ਪਰ ਫਿਰ ਵੀ ਅੰਮ੍ਰਿਤਪਾਲ ਵਾਲੀ ਪਾਰਟੀ ਇਹ ਗੱਲ ਕਹਿ ਰਹੀ ਹੈ ਕਿ ਸਾਡੇ ਵੱਲੋਂ ਪਹਿਲ ਦੇ ਤੌਰ ਤੇ ਬੀਬੀ ਖਾਲੜਾ ਜੀ ਉਮੀਦਵਾਰ ਹੋਣਗੇ, ਤੇ ਜੇ ਉਹ ਮਤਲਬ ਚੋਣ ਲੜਦੇ ਆ ਫਿਰ ਤੁਹਾਡਾ ਕੀ ਸਟੈਂਡ ਰਹੇਗਾ?
ਦੇਖੋ, ਮੈਂ ਨਾ ਕੌਮ ਵਿੱਚ ਕਿਸੇ ਤਰ੍ਹਾਂ ਦਾ ਕਨਫਲਿਕਟ ਨਹੀਂ ਚਾਹੁੰਦੀ ਹੈਗੀ ਆ, ਹਨਾ। ਉਹ ਵੀ ਬਹੁਤ ਰਿਸਪੈਕਟੇਬਲ, ਹਨਾ, ਸ਼ਹੀਦ ਪਰਿਵਾਰ ਦੇ ਹੈਗੇ ਨੇ, ਉਹਨਾਂ ਨੇ ਵੀ, ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੇ ਹਸਬੈਂਡ ਬਹੁਤ ਕੰਮ ਕੀਤਾ ਹੈਗਾ ਕੌਮ ਲਈ, ਤੇ ਮੈਂ ਕੋਈ ਕਨਫਲਿਕਟ ਨਹੀਂ ਚਾਹੁੰਦੀ ਹੈਗੀ ਆ। ਮੇਰੇ ਲਈ ਬਹੁਤ ਇੰਪੋਰਟੈਂਟ ਨਹੀਂ ਆਹ ਵਾਲੇ ਇਲੈਕਸ਼ਨ ਲੜਨੇ, ਹਨਾ। ਮੇਰਾ ਥਾਟ ਪ੍ਰੋਸੈਸ ਡਿਫਰੈਂਟ ਹੈਗਾ ਆਹ ਇਲੈਕਸ਼ਨ ਲੜਨ ਲਈ, ਹਨਾ। ਜੇ ਉਹ ਆਉਂਦੇ ਹੈਗੇ ਨੇ, ਹਨਾ, ਤੇ ਵੱਡੇ ਨੇ, ਬੀਇੰਗ ਐਲਡਰਲੀ, ਤੇ ਮੈਂ ਉਹਨਾਂ ਦਾ ਪੂਰਾ, ਮੈਂ ਆਪਣਾ ਨਾਮ ਵਾਪਸ ਲੈ ਲਾਂਗੀ ਤੇ ਉਹਨਾਂ ਦੀ ਸਪੋਰਟ ਵਿੱਚ ਪੂਰੀ ਖੜੀ ਰਵਾਂਗੀ।
ਮਤਲਬ ਜੇ ਖਾਲੜਾ ਜੀ ਚੋਣ ਲੜਦੇ ਆ ਤਾਂ ਤੁਸੀਂ ਚੋਣ ਨਹੀਂ ਲੜੋਗੇ?
ਹਾਂ, ਫਿਰ ਮੈਂ ਚੋਣ ਨਹੀਂ ਲੜਾਂਗੀ।
ਇਹ ਤੁਸੀਂ ਖੁੱਲ੍ਹੇ ਤੌਰ ਤੇ ਕਹਿ ਰਹੇ ਹੋ?
ਹਾਂਜੀ।
ਬਾਕੀ ਪਾਰਟੀਆਂ ਦੇ ਨਾਲ ਜਦੋਂ ਗੱਲਬਾਤ ਹੋਈ ਉਦੋਂ ਵੀ ਤੁਸੀਂ ਕਿਹਾ?
ਹਾਂਜੀ, ਮੈਂ ਜਦ ਵੀ ਸਪਸ਼ਟ ਕੀਤਾ ਹੈਗਾ, ਜੇ ਖਾਲੜਾ ਜੀ ਲੜਦੇ ਨੇ ਤੇ ਮੈਂ ਨਹੀਂ ਲੜਾਂਗੀ, ਕਿਉਂਕਿ ਮੈਂ ਕਨਫਲਿਕਟ, ਜੇ ਮੈਂ ਹੀ ਕਨਫਲਿਕਟ 'ਚ ਪੈ ਗਈ ਤੇ ਪਾਰਟੀਆਂ ਨੇ ਕਿੱਥੇ ਇਕੱਠੇ ਹੋਣਾ। ਤਾਂ ਮੇਰੀ ਛੋਟੀ ਜਿਹੀ ਕੋਸ਼ਿਸ਼ ਹੀ ਹੈਗੀ ਕਿ ਸਾਰੇ ਇਕੱਠੇ ਹੋ ਕੇ ਮੈਨੂੰ ਸਪੋਰਟ ਕਰਨ।
ਤੁਹਾਨੂੰ ਲੱਗਦਾ ਕਿ ਆਜ਼ਾਦ ਤੌਰ ਤੇ ਸਪੋਰਟ ਕਰਨਗੇ ਇਸ ਤਰੀਕੇ ਨਾਲ? ਕਿਉਂਕਿ ਕਈ ਵਾਰੀ ਇਹ ਵੀ ਗੁੱਸਾ ਹੋ ਜਾਂਦਾ ਹੈ ਕਿ ਬੀਬਾ ਜੀ, ਜੇ ਤੁਸੀਂ ਲੜਨਾ ਸੀ ਤਾਂ ਫਿਰ ਸਾਡੇ ਨਾਲ ਘੱਟੋ ਘੱਟ ਸਲਾਹ ਮਸ਼ਵਰਾ ਕਰ ਲੈਂਦੇ। ਤਾਂ ਤੁਹਾਨੂੰ ਲੱਗਦਾ ਹੈ ਕਿ ਇਸ ਤਰੀਕੇ ਦਾ ਕੋਈ ਗੁੱਸਾ ਗਿਲਾ ਨਹੀਂ ਹੋਊਗਾ ਕਿਸੇ ਨੂੰ?
ਚਲੋ, ਥੋੜਾ ਬਹੁਤ ਤਾਂ ਕੁਝ ਹੋ ਸਕਦਾ ਹੈ ਕਿ ਸਾਡੇ ਨਾਲ ਸਲਾਹ ਕਰਦੇ ਆ ਵਾਟਐਵਰ, ਤੇ ਪਰ ਉਹੀ ਹੈ ਨਾ, ਜੇ ਮੈਂ ਸਾਰਿਆਂ ਨਾਲ ਸਲਾਹ ਕਰਦੀ ਤੇ ਸਾਰਿਆਂ ਦੀ ਅਲੱਗ-ਅਲੱਗ ਰਾਏ ਜੀ ਅੱਗੇ ਆ ਜਾਣੀ ਸੀ, ਫਿਰ ਮੈਂ ਕਿਤੇ ਕੋਈ ਡਿਸੀਜਨ ਨਹੀਂ ਲੈ ਪਾਣਾ ਸੀਗਾ, ਹਨਾ। ਤੇ ਇਸ ਕਰਕੇ ਮੈਂ ਤਾਂ ਹੀ ਐਲਾਨ ਕੀਤਾ ਹੈਗਾ, ਤਾਂ ਹੀ ਮੇਰੇ ਜਿਹੜੇ ਵੀਰ ਭਰਾ ਨੇ, ਹਨਾ, ਉਹਨਾਂ ਨੇ ਮੈਨੂੰ ਆਹੀ ਕਹਿ ਕੇ ਕਰਾਇਆ ਕਿ ਤੁਸੀਂ ਬਾਅਦ ਵਿੱਚ ਸਾਰਿਆਂ ਨਾਲ ਗੱਲ ਕਰਿਓ ਤੇ ਫਿਰ ਦੇਖੋ ਕੀ ਰਿਜ਼ਲਟ ਨਿਕਲਦਾ ਹੈਗਾ।
ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਪਰਿਵਾਰ ਤੇ ਵੀ, ਹਾਲਾਂਕਿ ਮੈਂ ਫਿਰ ਇਹ ਗੱਲ ਕਹਿ ਰਿਹਾ ਕਿ ਕੌਮ ਤੁਹਾਡੇ ਪਰਿਵਾਰ ਦੀ ਰਿਣੀ ਹੈ, ਬਹੁਤ ਵੱਡੀ ਕੁਰਬਾਨੀ ਤੁਹਾਡੇ ਪਰਿਵਾਰ ਦੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਅੱਗੇ ਜਾ ਕੇ ਸਵਾਲ ਉੱਠ ਜਾਂਦੇ ਆ ਕਿ ਤੁਹਾਡੇ ਪਰਿਵਾਰ ਦੇ ਵਿੱਚੋਂ ਤੁਸੀਂ ਚੌਥੇ ਪੰਜਵੇਂ ਜੀ ਹੋ ਜਿਹੜੇ ਪੋਲਿਟਿਕਸ ਦੇ ਵਿੱਚ ਆਉਣਾ ਚਾਹੁੰਦੇ ਹੋ ਜਾਂ ਆ ਰਹੇ ਹੋ, ਤਾਂ ਬਹੁਤ ਸਾਰੇ ਲੋਕ ਪਰਿਵਾਰਵਾਦ ਦੇ ਵੱਖ-ਵੱਖ ਪਾਰਟੀਆਂ ਨੂੰ ਲੈ ਕੇ, ਚਾਹੇ ਉਹ ਗਾਂਧੀ ਪਰਿਵਾਰ ਤੇ ਹੋਵੇ, ਚਾਹੇ ਉਹ ਇੱਥੇ ਬਾਦਲ ਪਰਿਵਾਰ ਤੇ ਹੋਵੇ, ਹੋਰ ਵੀ ਬਹੁਤ ਸਾਰੇ ਪਰਿਵਾਰਾਂ ਦੇ ਉੱਪਰ ਉੱਠਦੇ ਆ। ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਸ਼ਹੀਦ ਪਰਿਵਾਰ ਦੇ ਉੱਪਰ ਵੀ ਇਹੋ ਜਿਹੇ ਸਵਾਲ ਉੱਠਣਗੇ?
ਦੇਖੋ, ਪਰਿਵਾਰਵਾਦ ਤਾਂ ਤਦ ਹੋਏਗਾ ਨਾ ਜੇ ਮੈਂ ਕਿਸੇ ਪਾਰਟੀ ਕੋਲੋਂ ਟਿਕਟ ਮੰਗ ਰਹੀ ਹੈਗੀ ਆ, ਹਨਾ, ਤੇ ਜਾਂ ਮੈਂ ਕਿਸੇ ਪਾਰਟਿਕੂਲਰ ਪਾਰਟੀ ਕੋਲੋਂ ਟਿਕਟ ਮੰਗ ਰਹੀ ਹਾਂ। ਆ ਤਾਂ ਮੈਂ ਇੰਡੀਪੈਂਡੈਂਟ ਲੜ ਰਹੀ।
ਨਹੀਂ, ਪਰ ਕੌਮ ਤੇ ਤੁਹਾਨੂੰ ਆਪਣਾ ਪਰਿਵਾਰ ਹੀ ਸਮਝਦੀ ਹੈ ਨਾ, ਚਾਹੇ ਤੁਹਾਡੇ ਬ੍ਰਦਰ ਚੋਣ ਲੜ ਰਹੇ ਹੋਣ, ਚਾਹੇ ਤੁਸੀਂ ਚੋਣ ਲੜ ਰਹੇ ਹੋ, ਕੌਮ ਤਾਂ ਤੁਹਾਨੂੰ ਆਪਣਾ ਪਰਿਵਾਰ ਸਮਝਦੀ ਹੈ।
ਹਾਂਜੀ, ਹਾਂ, ਨਹੀਂ, ਕੌਮ ਤਾਂ ਮੈਨੂੰ ਆਪਣਾ ਪਰਿਵਾਰ ਸਮਝਦੀ ਹੈ, ਪਰ ਮੈਂ ਪਾਰਟੀਆਂ ਦੀ ਗੱਲ ਕਰ ਰਹੀ ਹਾਂ, ਹਨਾ। ਪਰਿਵਾਰਵਾਦ ਤਾਂ ਤਦ ਹੋਏਗਾ ਜੇ ਮੈਂ ਕਿਸੇ ਪਾਰਟੀ ਤੋਂ ਟਿਕਟ ਮੰਗ ਰਹੀ ਹਾਂ, ਜਿਵੇਂ ਸਰਬਜੀਤ ਦੀ ਪਾਰਟੀ ਤੋਂ ਮੈਂ ਮੰਗ ਰਹੀ ਹਾਂ, ਉਹ ਕਹਿਣ ਜੀ ਸਰਬਜੀਤ ਆਲਰੇਡੀ ਹੈਗਾ ਵੀ ਹੁਣ ਤੁਸੀਂ ਕੀ ਕਰਨਾ ਹੈਗਾ। This is my independent decision, ਹਨਾ। ਆ ਡੈਮੋਕ੍ਰੇਸੀ ਹੈਗੀ I guess, ਤੇ ਆ ਡਿਸਾਈਡ ਕੌਣ ਕਰੇਗਾ? ਆ ਉੱਥੇ ਦੇ
ਲੋਕ।
ਲੋਕ ਡਿਸਾਈਡ ਕਰਨਗੇ, ਉਹ ਵੋਟ ਦੇਣਗੇ, ਹਨਾ। ਆ ਉਹਨਾਂ ਦਾ ਡਿਸੀਜਨ ਹੈਗਾ। ਆ ਤਾਂ ਹੈ ਨਹੀਂ ਕਿਸੇ ਪਾਰਟੀ ਨੇ ਸਾਨੂੰ ਮਿਨਿਸਟਰੀਆਂ ਦਿੱਤੀਆਂ ਹੋਈਆਂ ਜਾਂ ਹਾਂ ਮੇਰੇ ਭਰਾ ਨੂੰ ਦਿੱਤੀ ਸੀਗੀ, ਅੱਜ ਮੈਂ ਵੀ ਮੰਗ ਰਹੀ ਹਾਂ, ਉਹ ਪਰਿਵਾਰਵਾਦ ਹੁੰਦਾ ਹੈਗਾ। ਆ ਤਾਂ ਮੇਰਾ ਆਪਣਾ ਇੰਡੀਵਿਜੂਅਲ ਡਿਸੀਜਨ ਹੈ, ਮੈਂ ਕਿਸੇ ਪਾਰਟੀ ਨਾਲ ਕਨੈਕਟਡ ਨਹੀਂ ਹੈ, ਕਿਸੇ ਨਾਲ ਲਿੰਕ ਨਹੀਂ ਹੈਗੀਆਂ, ਹਨਾ। ਆ ਤਾਂ ਤਰਨ ਤਾਰਨ ਦੀ ਲੋਕ ਡਿਸਾਈਡ ਕਰਨਗੇ ਕਿ ਉਹ ਕੀ ਚਾਹੁੰਦੇ ਹੈਗੇ ਨੇ।
ਤੁਸੀਂ ਬਹੁਤ ਸਾਰੀਆਂ ਮੁਸ਼ੱਕਤਾਂ ਦੇ ਵਿੱਚੋਂ ਲੰਘ ਕੇ ਆਏ ਹੋ ਔਰ ਮੈਨੂੰ ਲੱਗਦਾ ਤੁਸੀਂ ਛੋਟੇ ਛੋਟੇ ਸੀ ਜਦੋਂ ਪਹਿਲਾਂ ਤੁਹਾਡੇ ਫਾਦਰ ਸਾਹਿਬ ਸ਼ਹੀਦੀ ਪ੍ਰਾਪਤ ਕਰ ਗਏ, ਫਿਰ ਤੁਹਾਡੇ ਮਦਰ ਵੀ ਜਿਹੜੇ ਉਹ ਅਕਾਲ ਚਲਾਣਾ ਕਰ ਗਏ। ਕਿਵੇਂ ਦੀ ਰਹੀ ਲਾਈਫ ਉਦੋਂ ਤੁਹਾਡੇ ਭਰਾਵਾਂ ਦੀ, ਤੁਹਾਡੀ, ਕਿਹੋ ਜਿਹੇ ਹਾਲਾਤਾਂ ਵਿੱਚੋਂ ਲੰਘ ਕੇ ਆਏ?
ਜਦ ਸਾਡੇ ਪਿਤਾ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ, ਉਸ ਟਾਈਮ ਤਾਂ ਅਸੀਂ ਬਹੁਤ ਛੋਟੇ ਸੀਗੇ। ਮੈਂ 6 ਸਾਲ ਦੀ ਸੀ, ਸਰਬਜੀਤ 5 ਸਾਲ ਦਾ ਸੀ, ਜਸਵਿੰਦਰ 1.25 ਸਾਲ ਦਾ ਸੀ। ਉਸ ਟਾਈਮ ਇੰਨੀ ਸਮਝ ਹੀ ਨਹੀਂ ਸੀ, ਆਈ ਨਹੀਂ ਪਤਾ ਸੀ ਕੀ ਹੋ ਗਿਆ ਹੈਗਾ। ਬਸ ਆਹ ਪਤਾ ਸੀਗਾ ਕਿ ਡੈਡ ਨਹੀਂ ਹੈ, ਪਿਤਾ ਜੀ ਨਹੀਂ ਹੈਗੇ ਨੇ, ਹਨਾ। ਤੇ ਚਲੋ, ਪਰ ਮਾਤਾ ਜੀ ਸੀਗੇ, ਸਾਨੂੰ ਮਾਤਾ ਜੀ ਦੇ ਨਾਲ ਹੀ ਬਹੁਤ ਹੌਸਲਾ ਸੀਗਾ, ਹਨਾ। ਤੇ ਫਿਰ 7 ਸਾਲ ਬਾਅਦ ਹੀ, ਹਨਾ, ਇੱਕਦਮ ਹੀ ਸਾਡੇ ਮਾਤਾ ਜੀ ਵੀ।
ਉਦੋਂ 12-13 ਸਾਲ ਦੀ ਹੋਈ ਹੋਣੀ ਤੁਹਾਡੀ।
ਹਾਂ, ਉਸ ਟਾਈਮ ਮੇਰੇ 13 ਸਾਲ ਦੀ ਏਜ ਸੀਗੀ, 12-13 ਸਾਲ ਦੀ ਏਜ ਸੀ।
ਹੂੰ
ਤੇ ਉਸ ਟਾਈਮ, ਉਸ ਤੋਂ ਬਾਅਦ ਸਾਡੇ ਮਾਤਾ ਜੀ, ਐਗਜ਼ੈਕਟ ਸਾਨੂੰ ਝਟਕਾ ਜਦ ਲੱਗਿਆ ਜਦ ਸਾਡੇ ਮਾਤਾ ਜੀ ਚਲੇ ਗਏ, ਕਿਉਂਕਿ ਫਿਰ ਸਾਡੇ ਕੋਲ ਕੋਈ ਵੀ ਨਹੀਂ ਸੀਗਾ ਲੁੱਕ ਆਫਟਰ ਕਰਨ ਨੂੰ, ਮਤਲਬ ਕੋਈ ਦੇਖਣ ਨੂੰ ਨਹੀਂ ਸੀਗਾ।
ਹੂੰ
ਤੇ ਮੈਂ ਤਾਂ ਜੋ ਮੇਰਾ ਲਾਈਫ ਦਾ ਐਕਸਪੀਰੀਅੰਸ ਹੈਗਾ, ਮੈਂ ਤਾਂ ਆਹੀ ਦੇਖਿਆ ਹੈਗਾ ਕਿ ਸਾਰੇ ਰਿਸ਼ਤੇ ਸਭ ਕੁਝ ਪੇਰੈਂਟਸ ਨਾਲ ਹੀ ਹੁੰਦਾ ਹੈਗਾ। ਜੋ ਅਸੀਂ ਸਫਰ ਕੀਤਾ ਹੈਗਾ, ਜੇ ਟਾਈਮ ਤੋਂ ਅਸੀਂ ਨਿਕਲੇ ਆ, ਇਕੱਲੀ ਮੈਂ ਨਹੀਂ ਨਿਕਲੀ, ਸਰਬਜੀਤ, ਜਸਵਿੰਦਰ, ਹਨਾ, ਅਸੀਂ ਸਾਰੀ ਉਮਰ ਅਸੀਂ ਹੋਸਟਲਾਂ 'ਚ ਹੀ ਰਹੇ ਹਾਂ, ਕਿਉਂਕਿ ਸਾਡੇ ਕੋਲ ਆਉਣ ਨੂੰ ਕੋਈ ਥਾਂ ਨਹੀਂ ਸੀ ਹੋਸਟਲ ਤੋਂ ਬਾਹਰ, ਹਨਾ। ਤੇ ਜਿਹੜਾ ਉਹ ਫੇਸ ਅਸੀਂ ਦੇਖਿਆ, ਖਰਚਾ ਤਾਂ ਅਸੀਂ ਆਪੇ ਹੀ ਕਰਦੇ ਸੀਗੇ, ਸਾਡੇ ਮਦਰ ਦੇ ਜੋ ਸੇਵਿੰਗਸ ਸੀਗੀਆਂ।
ਫਿਰ ਖਰਚਾ ਵਗੈਰਾ ਕੌਣ ਕਰਦਾ ਸੀ ਤੁਹਾਡਾ? ਅੱਛਾ।
ਹਾਂਜੀ। ਤੇ
ਹਾਲਾਤ ਮਤਲਬ ਜਿਸ ਦਿਨ ਇਹ ਚੀਜ਼ ਹੋਈ, ਜਿਸ ਦਿਨ ਤੁਹਾਡੇ ਫਾਦਰ ਦੀ ਜਿਹੜੀ ਡੈਥ ਹੁੰਦੀ ਹੈ, ਜਿਸ ਦਿਨ ਪਹਿਲਾਂ ਇੰਦਰਾ ਗਾਂਧੀ ਉਹਨਾਂ ਨੂੰ ਤਾਂ ਉੱਥੇ ਹੀ ਮੌਕੇ 'ਤੇ ਤੁਹਾਡੇ ਫਾਦਰ ਜੀ ਜਿਹੜੇ ਸ਼ਹੀਦੀ ਪ੍ਰਾਪਤ ਕਰ ਜਾਂਦੇ ਆ, ਜਿਸ ਦਿਨ ਇਹ ਗੱਲ ਹੁੰਦੀ ਹੈ, ਤੁਸੀਂ ਹਾਲਾਂਕਿ ਮਾੜਾ ਮੋਟਾ ਤਾਂ ਥੋੜ੍ਹਾ ਪਤਾ ਹੀ ਹੁੰਦਾ ਕਿਹੋ ਜਿਹੇ ਹਾਲਾਤ ਘਰ ਦੇ ਔਰ ਉਸ ਤੋਂ ਬਾਅਦ ਅੱਗੇ ਕਿਹੋ ਜਿਹੇ ਹਾਲਾਤ ਝੱਲਣੇ ਪਏ, ਕਿਉਂਕਿ ਬਹੁਤ ਸਾਰੇ ਉੱਥੇ ਦੰਗਾ ਹੋਰ ਬੜਾ ਕੁਝ ਹੋਇਆ।
ਐਕਚੁਅਲੀ ਜਿੱਥੇ ਅਸੀਂ ਰਹਿੰਦੇ ਸੀ ਅਸ਼ੋਕਾ ਪੁਲਿਸ ਲਾਈਨ, ਉਹ ਇੰਦਰਾ ਗਾਂਧੀ ਦੇ ਘਰ ਦੇ ਬਿਲਕੁਲ ਹੀ ਬੈਕ ਤੇ ਸੀਗਾ। ਤੇ ਉਹ ਸਾਡੇ ਘਰ ਸਾਨੂੰ ਹਾਊਸ ਅਰੈਸਟ ਕਰਕੇ ਰੱਖਿਆ ਹੋਇਆ ਸੀਗਾ। 8-10 ਪੁਲਿਸ ਵਾਲੇ ਦਿਨ ਰਾਤ ਸਾਡੇ ਘਰ ਰਹਿੰਦੇ ਸੀਗੇ।
ਹੂੰ ਤੁਹਾਡੀ ਸੇਫਟੀ ਲਈ?
ਤੇ ਹਾਂ, ਆਪਣੀ ਸੇਫਟੀ ਲਈ। ਐਕਚੁਅਲੀ ਇੰਨੀ ਛੋਟੀ ਸੀ, ਸਮਝ ਨਹੀਂ ਸੀ, ਮੇਬੀ ਸੇਫਟੀ ਲਈ ਰਹਿੰਦੇ ਸੀਗੇ, ਕਿਉਂਕਿ ਅਸੀਂ ਛੋਟੇ, ਸਾਡੇ ਮਦਰ ਨੂੰ ਤੋਂ ਲੈ ਗਏ ਸੀ ਇਨਵੈਸਟੀਗੇਸ਼ਨ ਲਈ। ਅਸੀਂ ਸੀਗੇ ਤਿੰਨੋਂ ਭੈਣ ਭਰਾ ਤੇ ਸਾਡੀ ਦਾਦੀ ਸੀਗੇ। ਤੇ ਤਾਂ ਸੇਫਟੀ ਲਈ ਉੱਥੇ ਕੋਈ ਆਂਦਾ ਨਹੀਂ ਸੀਗਾ ਉਸ ਏਰੀਆ ਵਿੱਚ ਨਾ, ਜਿਵੇਂ ਕੋਈ। ਤੇ ਫਿਰ ਅਸੀਂ ਮਹੀਨਾ ਕੁ ਉੱਥੇ ਰਹੇ, ਫਿਰ ਉਸ ਤੋਂ ਬਾਅਦ ਅਸੀਂ ਪੰਜਾਬ ਆ ਗਏ। ਤੇ ਪੰਜਾਬ ਜਦ ਅਸੀਂ ਆਏ ਤੇ ਸਾਨੂੰ ਕੋਈ ਮਕਾਨ ਕਿਰਾਏ ਤੇ ਨਹੀਂ ਦਿੰਦਾ ਸੀਗਾ, ਸਾਰੇ ਡਰਦੇ ਸੀਗੇ ਪੰਜਾਬ 'ਚ।
ਅੱਛਾ, ਪੰਜਾਬ 'ਚ?
ਤੇ ਅਸੀਂ ਮਤਲਬ ਖਰੜ ਵਿੱਚ ਰਹਿੰਦੇ ਸੀਗੇ।
ਅੱਛਾ,
ਹੁਣ ਤਾਂ ਖਰੜ ਅਲੱਗ ਤਰ੍ਹਾਂ ਦਾ ਹੋ ਗਿਆ ਹੈਗਾ, ਉਸ ਟਾਈਮ ਤੱਕ ਖਰੜ ਬਹੁਤ ਜ਼ਿਆਦਾ ਅਬੈਂਡਨਡ ਜਿਹਾ ਸੀਗਾ।
ਪੰਜਾਬ 'ਚ ਆਪਣਾ ਘਰ ਕੋਈ ਨਹੀਂ ਸੀ?
ਪੰਜਾਬ 'ਚ ਆਪਣਾ ਘਰ ਕੋਈ ਨਹੀਂ ਸੀਗਾ।
ਅੱਛਾ।
ਹਾਂ, ਮਲੋਏ ਸੀਗਾ, ਸਾਡੇ ਦਾਦਾ ਦਾਦੀ ਦਾ, ਹਨਾ, ਤੇ ਪਰ ਸਾਡਾ ਆਪਣਾ ਕੋਈ ਘਰ ਨਹੀਂ ਸੀਗਾ।
ਹੂੰ
ਮਦਰ ਇੱਕ ਸਾਲ ਉੱਥੇ ਵੀ ਰਹੇ ਹੈਗੇ ਨੇ, ਮਲੋਏ ਵੀ ਰਹੇ ਹੈਗੇ ਨੇ, ਹਾਂ, ਦਾਦੀ ਜੀ ਨਾਲ।
ਹੂੰ ਹੂੰ
ਤੇ ਹਨਾ ਉੱਥੇ ਉਸ ਟਾਈਮ ਉੱਥੇ ਸਾਰੇ ਬੱਚੇ ਰਹਿੰਦੇ ਸੀਗੇ। ਤੇ ਫਿਰ ਜਦ ਅਸੀਂ ਖਰੜ ਆਏ ਹੈਗੇ ਆ ਤੇ ਉੱਥੇ ਕੋਈ ਮਕਾਨ ਕਿਰਾਏ ਤੇ ਨਹੀਂ ਦੇਣਾ, ਉੱਥੇ ਇਕੱਲੇ ਜਿਵੇਂ ਖੇਤਾਂ ਵਿੱਚ ਜਿੱਥੇ ਦੋ ਕਮਰੇ ਬਣੇ ਹੁੰਦੇ ਨੇ, ਉੱਥੇ ਕਿਰਾਏ ਤੇ ਲੈਣਾ ਮਕਾਨ।
ਹੂੰ।
ਹਾਂ, ਅਸੀਂ ਛੋਟੇ ਛੋਟੇ ਹੋਣਾ, ਕੋਈ ਸਕੂਲ ਸਾਨੂੰ ਐਡਮਿਸ਼ਨ ਨਹੀਂ ਦਿੰਦਾ ਸੀਗਾ।
ਅੱਛਾ, ਪੰਜਾਬ ਦੇ ਵਿੱਚ ਵੀ?
ਪੰਜਾਬ 'ਚ ਵਿੱਚ
ਅੱਛਾ, ਕੋਈ ਐਡਮਿਸ਼ਨ ਨਹੀਂ,
ਕੋਈ ਸਕੂਲ ਐਡਮਿਸ਼ਨ ਨਹੀਂ ਦਿੰਦਾ ਸੀ, ਕੋਈ ਮਕਾਨ ਨਹੀਂ ਦਿੰਦਾ ਸੀਗਾ। ਫਿਰ ਬੜਾ ਔਖਾ। ਫਿਰ ਮੰਮਾ
ਰਿਸ਼ਤੇਦਾਰ ਵਗੈਰਾ ਕਿਸੇ ਨੇ ਸਾਥ ਨਹੀਂ ਦਿੱਤਾ। ਤੇ ਦੇਖੋ, ਜਦੋਂ ਇੰਦਰਾ ਗਾਂਧੀ ਹੋਰਾਂ ਦੀ ਡੈਥ ਹੋਈ ਤਾਂ ਓਬਵੀਅਸਲੀ ਉਹ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ, ਉਹਨਾਂ ਦਾ ਪੂਰੇ ਸ਼ਾਨੋ ਸ਼ੌਕਤ ਦੇ ਨਾਲ ਅੰਤਿਮ ਸੰਸਕਾਰ ਵਗੈਰਾ ਸਾਰਾ ਹੋਇਆ ਹੋਣਾ।
ਹੂੰ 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 ਹੂੰ
ਇੱਧਰ ਨਾਲੇ ਹੀ ਤੁਹਾਡੇ ਫਾਦਰ ਸਾਹਿਬ ਦੀ ਸ਼ਹੀਦੀ ਹੋ ਜਾਂਦੀ ਹੈ, ਤਾਂ ਤੁਹਾਡੇ ਫਾਦਰ ਸਾਹਿਬ ਦੀ ਅੰਤਿਮ ਕਿਰਿਆ ਜਾਂ ਉਹ ਕਿਹੋ ਜਿਹਾ ਸਿਸਟਮ ਸੀਗਾ?
ਐਕਚੁਅਲੀ ਸਾਡੇ ਫਾਦਰ ਸਾਹਿਬ ਨੂੰ ਤਾਂ ਸਾਨੂੰ ਦਿਖਾਇਆ ਵੀ ਨਹੀਂ ਗਿਆ ਸੀਗਾ, ਨਾ ਮੇਰੇ ਮਦਰ ਨੂੰ, ਨਾ ਸਾਡੇ ਦਾਦੀ ਨੂੰ, ਨਾ ਦਾਦੇ ਨੂੰ। ਸਿਰਫ ਮੇਰੇ ਫਾਦਰ ਦੇ ਇੱਕ ਵੱਡੇ ਭਰਾ ਸੀਗੇ, ਬਸ ਸਿਰਫ ਉਹਨਾਂ ਨੂੰ ਇੱਕ ਜਣੇ ਨੂੰ ਲੈ ਕੇ ਗਏ ਸੀਗੇ ਉਹਨਾਂ ਦੀ ਸ਼ਕਲ ਦਿਖਾਉਣ ਲਈ, ਤੇ ਉਹਨਾਂ ਦੇ ਅੱਗੇ ਸੰਸਕਾਰ ਕੀਤਾ ਉਹਨਾਂ ਨੇ, ਤੇ
ਹਾਂ ਹਾਂ। ਅੱਛਾ, ਸੰਸਕਾਰ ਮੌਕੇ ਵੀ ਤੁਹਾਡੇ ਪਰਿਵਾਰ ਨੂੰ ਜਾਣ ਨਹੀਂ ਦਿੱਤਾ ਗਿਆ?
ਨਹੀਂ ਜਾਣ ਦਿੱਤਾ ਗਿਆ।
ਤੁਹਾਨੂੰ ਬਿਨਾਂ ਦੱਸੇ ਹੀ ਸੰਸਕਾਰ ਕਰ ਦਿੱਤਾ ਆਪਣੇ ਆਪ?
ਬਸ ਉਹ ਤਾਇਆ ਜੀ ਨੂੰ ਸਾਡੇ ਨੂੰ ਲੈ ਗਏ ਤੇ ਉਹਨਾਂ ਦੇ ਅੱਗੇ ਸੰਸਕਾਰ ਕਰ ਦਿੱਤਾ।
ਹਾਂ ਹਾਂ
ਤੇ ਮੇਰੇ ਮਦਰ ਇਸ ਗੱਲ ਤੋਂ ਇੰਨੇ ਪਰੇਸ਼ਾਨ, ਇੰਨੇ ਰੋਂਦੇ ਸੀਗੇ, ਤੇ ਨਾਲੇ ਮੇਰੇ ਤਾਇਆ ਜੀ ਨਾਲ ਲੜਦੇ ਸੀਗੇ ਕਿ ਤੁਸੀਂ ਕਿਉਂ, ਕਿੱਦਾਂ ਹਾਮੀ ਭਰ ਦਿੱਤੀ, ਮੈਨੂੰ ਇੱਕ ਵਾਰ ਦੇਖ ਤਾਂ ਲੈਣ ਦਿੰਦੇ, ਤੁਸੀਂ ਕਿਵੇਂ ਹਾਂ ਕਹਿ ਦਿੱਤਾ ਸੰਸਕਾਰ ਲਈ।
ਹਾਂ।
ਮੇਰੇ ਮਦਰ ਨੂੰ ਬਹੁਤ ਜ਼ਿਆਦਾ ਹਰਟ ਹੋਈ ਸੀ ਆਹ ਗੱਲ ਕਿ ਮੈਂ ਇੱਕ ਵਾਰ ਲਾਸਟ ਟਾਈਮ ਦੇਖ ਵੀ ਨਹੀਂ ਪਾਈ।
ਹੂੰ। ਤੇ ਜਿਹੜੇ ਅੱਜ ਬੇਸ਼ੱਕ ਅੱਜ ਸਿੱਖ ਕੌਮ ਤੁਹਾਡੇ ਫਾਦਰ ਨੂੰ ਇਹ ਗੱਲ ਕਹਿੰਦੀ ਹੋਵੇ ਕਿ ਤੁਹਾਡੇ ਫਾਦਰ ਨੇ ਸਿੱਖ ਕੌਮ ਦੀ ਪੱਗ ਸਿਰ 'ਤੇ ਜਿਹੜੀ ਉਹ ਰੱਖੀ, ਪਰ ਉਸ ਸਮੇਂ ਤੁਸੀਂ ਦੱਸ ਰਹੇ ਹੋ ਬਿਹੇਵੀਅਰ ਇਹੋ ਜਿਹਾ ਰਿਹਾ, ਉਦੋਂ ਕਿਸੇ ਕੌਮ ਦੇ ਬੰਦੇ ਨੇ, ਕਿਸੇ ਕੌਮ ਦੇ ਲੀਡਰ ਨੇ, ਅੱਜ ਅਕਾਲੀ ਨੇ, ਉਸ ਸਮੇਂ ਸਿਮਰਨਜੀਤ ਮਾਨ ਹੋਣੀ ਵੀ ਸੀ, ਹੋਰ ਵੀ ਬਹੁਤ ਸਾਰੀਆਂ ਪੰਥਕ ਧਿਰਾਂ ਸੀ, ਉਦੋਂ ਵੀ ਤੁਹਾਡੀ ਕਿਸੇ ਨੇ ਬਾਂਹ ਨਹੀਂ ਫੜੀ?
ਨਹੀਂ, ਦਮਦਮੀ ਟਕਸਾਲ ਨੇ ਸਾਡੀ ਹੈਲਪ ਕੀਤੀ, ਹਨਾ, ਤੇ ਦਮਦਮੀ ਟਕਸਾਲ ਨੇ ਸਾਡੀ ਜ਼ਰੂਰ ਹੈਲਪ ਕੀਤੀ, ਮੇਰੀ ਮਦਰ ਦੀ ਵੀ, ਹਨਾ, ਤੇ ਹਰ ਤਰ੍ਹਾਂ ਪੋਲੀਟੀਕਲੀ ਵੀ, ਅਦਰਵਾਈਜ਼ ਵੀ, ਹਨਾ।
ਹੂੰ ਹੂੰ ਹੂੰ
ਤੇ ਦਮਦਮੀ ਟਕਸਾਲ ਇੱਕ ਸੀ ਜਿਹੜੇ ਮਦਰ ਦੀ ਸਪੋਰਟ 'ਚ ਖੜੇ ਰਹੇ।
ਹੂੰ
ਈਵਨ ਕਿ ਮਤਲਬ ਜਦ ਤੱਕ ਅਸੀਂ ਸਕੂਲ ਪੜ੍ਹਦੇ ਸੀਗੇ, ਸਾਡੇ ਸਕੂਲ ਦੀਆਂ ਸਾਰੀਆਂ ਫੀਸਿਸ ਦਮਦਮੀ ਟਕਸਾਲ ਨੇ ਦਿੱਤੀਆਂ ਹੈਗੀਆਂ ਨੇ।
ਹੂੰ ਹੂੰ ਹੂੰ।
ਤੇ
ਉਦੋਂ ਬਾਅਦ 'ਚੋਂ ਰਹਿਣ ਸਹਿਣ ਦਾ ਕੋਈ ਪ੍ਰਬੰਧ ਹੈ?
ਉਸ ਤੋਂ ਬਾਅਦ ਪੰਜ ਫੇਸ ਮੇਰੇ ਮਦਰ ਨੇ ਘਰ ਬਣਾਇਆ ਹੀ ਸੀਗਾ, ਫਿਰ ਅਸੀਂ ਉੱਥੇ ਚਲੇ ਗਏ ਸੀਗੇ ਤਿੰਨੋਂ ਭੈਣ ਭਰਾ।
ਹੂੰ। ਅੱਛਾ, ਉਹ ਫਿਰ ਤੁਸੀਂ ਜਿਹੜੀ ਉਹ MP ਬਣੇ, ਕੋਈ ਸੈਲਰੀ ਵਗੈਰਾ, ਫੰਡਸ ਵਗੈਰਾ ਉੱਥੋਂ ਬਣਾਇਆ?
ਨਹੀਂ, ਉਹ ਪਹਿਲਾਂ ਹੀ ਮਦਰ ਨੇ ਬਣਾ ਦਿੱਤਾ, ਉਹ ਦਮਦਮੀ ਟਕਸਾਲ ਨੇ ਬਣਵਾ ਕੇ ਦਿੱਤਾ।
ਟਕਸਾਲ ਉਹਨਾਂ ਨੇ ਬਣਾ ਕੇ ਦਿੱਤਾ ਸੀਗਾ।
ਹਾਂਜੀ ਹਾਂਜੀ।
ਤਾਂ ਫਿਰ ਹੁਣ ਤੁਸੀਂ ਕੀ ਵੱਖਰਾ ਕਰਨਾ ਚਾਹੁੰਦੇ ਹੋ? ਤੁਹਾਡੇ ਦਾਦਾ ਜੀ, ਤੁਹਾਡੇ ਮਦਰ, ਤੁਹਾਡੇ ਹੋਰ ਫੈਮਿਲੀ ਮੈਂਬਰ, ਤੁਹਾਡਾ ਬ੍ਰਦਰ ਇਸ ਸਿਆਸਤ ਦੇ ਵਿੱਚ ਆਏ ਨੇ, MP ਉਹ ਵੀ ਬਣੇ, MP ਤੁਹਾਡੇ ਬ੍ਰਦਰ ਵੀ ਬਣੇ, ਹੁਣ ਤੁਸੀਂ ਕੀ ਵੱਖਰਾ ਕਰਨਾ ਚਾਹੁੰਦੇ ਹੋ ਸਿਆਸਤ ਦੇ ਵਿੱਚ?
ਮੈਂ ਨਾ ਕੁਝ ਵੱਖਰਾ ਨਹੀਂ ਕਰਨਾ ਚਾਹੁੰਦੀ, ਮੈਂ ਸਿਰਫ ਆਪਣੀ ਮਦਰ ਦੇ ਫੁੱਟਪ੍ਰਿੰਟਸ ਤੇ ਚੱਲਣਾ ਚਾਹੁੰਦੀ। ਜੋ ਮੇਰੇ ਮਦਰ ਨੇ, ਜਿੱਦਾਂ ਮੇਰੇ ਮਦਰ ਨੇ ਕੌਮ ਦੀ ਸੇਵਾ ਕੀਤੀ ਹੈ, ਆਪਣੀ ਆਵਾਜ਼ ਚੱਕੀ ਹੈ ਪਾਰਲੀਮੈਂਟ ਵਿੱਚ, ਹਨਾ। ਮੇਰੇ ਮਦਰ ਹੀ ਇੱਕ ਉਹ ਲੇਡੀ ਸੀਗੇ ਜਿਹਨੇ ਰਾਜੀਵ ਗਾਂਧੀ ਨੂੰ ਬੈਠੇ ਨੂੰ ਕਹਿ ਦਿੱਤਾ ਸੀਗਾ ਸੈਸ਼ਨ ਵਿੱਚ ਕਿ ਆਹ ਕਾਤਿਲ ਹੈ, ਸਿੱਖਾਂ ਦਾ ਕਾਤਿਲ, ਇਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਹੂੰ।
ਤੇ ਮੈਂ ਬਸ ਆਪਣੇ ਮਾਤਾ ਜੀ ਦੇ ਫੁੱਟਪ੍ਰਿੰਟਸ ਤੇ ਚੱਲਣਾ ਚਾਹੁੰਦੀ ਹਾਂ, ਉਹਨਾਂ ਦੇ ਵਾਂਗ ਆਪਣੀ ਕੌਮ ਦੀ, ਸਿੱਖ ਪੰਥ ਦੀ ਆਵਾਜ਼ ਉਠਾਉਣਾ ਚਾਹੁੰਦੀ ਹੈਗੀ ਹਾਂ। ਇਹਦੇ ਵਿਧਾਨ ਸਭਾ 'ਚ, ਜੇ ਮੈਨੂੰ ਲੋਕ ਸਭਾ ਦਾ ਮੌਕਾ ਮਿਲਿਆ ਉੱਥੇ ਵੀ, ਹਨਾ, ਤਾਂ ਕਿ ਸਾਡੀ ਆਵਾਜ਼ ਨੂੰ ਦਬਾਇਆ ਨਾ ਜਾਵੇ। ਮੇਰੇ ਮਦਰ ਚਲਦੇ ਐਨਕਾਊਂਟਰ ਵਿੱਚੋਂ ਮੁੰਡਿਆਂ ਨੂੰ ਬਚਾ ਲਿਆਂਦੇ ਸੀਗੇ।
ਅੱਛਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਕੋਈ ਹੈ ਤੁਹਾਨੂੰ ਘਟਨਾ ਯਾਦ ਆ? ਕਿੱਥੇ ਦੀ ਇਹ ਗੱਲ?
ਕਿੱਥੇ ਦੀ ਹੈ ਗੱਲ ਮੈਂ ਤੁਹਾਨੂੰ ਦੱਸਾਂਗੀ, ਪਰ ਮੇਰੇ ਮਦਰ ਐਦਾਂ ਕਰਦੇ ਸੀਗੇ ਤੇ ਮੇਰੇ ਮਦਰ ਜੇਲ੍ਹ, ਮਤਲਬ ਥਾਣਿਆਂ ਵਿੱਚੋਂ, ਥਾਣੇ ਵਿੱਚ ਮਤਲਬ ਲੋਕੀ ਉਸ ਟਾਈਮ ਫੋਨਸ ਤਾਂ ਇੰਨੇ ਹੁੰਦੇ ਨਹੀਂ ਸੀ, ਕਿਸੇ ਥਰੂ ਸੁਨੇਹਾ ਭੇਜਦੇ ਸੀਗੇ, ਹਾਂਜੀ ਬੀਬੀ ਜੀ ਮੈਨੂੰ ਇੱਥੇ ਬੰਦ ਕਰਕੇ ਰੱਖਿਆ ਹੋਇਆ। ਉਹਨਾਂ ਨੇ ਐਨਕਾਊਂਟਰ ਕਰਨੇ ਹੁੰਦੇ ਸੀ ਮੁੰਡਿਆਂ ਦੇ, ਤੇ ਮੇਰੇ ਮਦਰ ਉੱਥੇ ਜਾ ਕੇ ਉਹਨਾਂ ਮੁੰਡਿਆਂ ਨੂੰ ਛੁਡਵਾ ਕੇ ਲਿਆਂਦੇ ਹੁੰਦੇ ਸੀਗੇ। ਤੇ ਜਿਹੜੀਆਂ ਲਾਸ਼ਾਂ ਜਦ ਮੁੰਡਿਆਂ ਦਾ ਐਨਕਾਊਂਟਰ ਕਰ ਦਿੰਦੇ ਸੀ, ਲਾਸ਼ਾਂ ਪਰਿਵਾਰ ਨੂੰ ਨਹੀਂ ਦਿੰਦੇ ਸੀਗੇ, ਤੇ ਮੇਰੇ ਮਦਰ ਜ਼ਬਰਦਸਤੀ ਉਹ ਡੈਡ ਬੋਡੀਜ਼ ਨੂੰ ਪਰਿਵਾਰ ਨੂੰ ਸੌਂਪਾਉਂਦੇ ਹੁੰਦੇ ਸੀ ਤੇ ਉਹਨਾਂ ਦਾ ਅੰਤਿਮ ਸੰਸਕਾਰ ਕਰਦੇ ਹੁੰਦੇ ਸੀਗੇ।
ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਹੁਣ ਖਾਸ ਤੌਰ ਤੇ ਇਸ ਵਿਧਾਨ ਸਭਾ ਚੋਣ 'ਚ ਜਾਓਗੇ?
ਮੁੱਦੇ ਤਾਂ ਸਾਡੇ ਪੰਜਾਬ ਦੇ ਇੰਨੇ ਸਾਰੇ ਮੁੱਦੇ ਹੈਗੇ ਨੇ।
ਹੂੰ ਹੂੰ
ਪਾਣੀ ਦਾ ਮੁੱਦਾ ਹੈਗਾ ਮੇਨ, ਤਾਂ ਡਰੱਗਸ ਦਾ ਮੁੱਦਾ ਜਿਹਨਾਂ ਸਾਡੀ ਸਾਰੀ ਨਸਲ ਖਰਾਬ ਹੋ ਰਹੀ ਹੈਗੀ ਹੈ, ਹਨਾ।
ਹੂੰ ਹੂੰ ਹੂੰ।
ਤੇ ਲਾਅ ਐਂਡ ਆਰਡਰ ਬਹੁਤ ਖਰਾਬ ਹੈਗਾ।
ਲਾਅ ਐਂਡ ਆਰਡਰ ਵਗੈਰਾ ਦੀ। ਹੂੰ ਹੂੰ
ਤੇ ਆ ਜਿਹੜੇ ਬੇਸਿਕ ਜਿਹੜੇ ਮੁੱਦੇ ਚੱਲ ਰਹੇ ਹੈਗੇ ਨੇ, ਉਹ ਹੈਗੇ ਨੇ।
ਹੂੰ। ਬੇਅਦਬੀ ਦੇ ਹੋਰ ਸਭ ਬਹੁਤ ਸਾਰਾ ਜਿਹੜਾ ਉਹ ਚੱਲ ਰਿਹਾ ਹੈਗਾ, ਪਰ ਤੁਹਾਨੂੰ ਫਿਰ ਵੀ ਆਸ ਹੈਗੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਿ ਜਿਹੜੇ ਇਹ ਲੋਕ ਪੰਥਕ ਧਿਰਾਂ ਜਿਹੜੀਆਂ, ਤੁਸੀਂ ਕੀ ਸੋਚਦੇ ਹੋ ਕਿ ਜੇ ਸਾਡੇ ਏਜੰਡੇ ਇੱਕ ਨੇ, ਨਿਸ਼ਾਨੇ ਇੱਕ ਨੇ, ਫਿਰ ਵੀ ਪੰਥਕ ਧਿਰਾਂ ਦੇ ਰਾਹ ਵੱਖੋ ਵੱਖਰੇ ਕਿਉਂ ਹੈ, ਖਾਸ ਕਰਕੇ ਸਿਆਸੀ ਰਾਹ?
ਬੇਅਦਬੀ ਦੇ, ਹਾਂਜੀ। ਆਈ ਮਤਲਬ ਆਈ ਨਾ ਸਾਡੇ ਕਹਿ ਲਓ ਪੰਥ ਦੀ ਬਹੁਤ ਵੱਡੀ ਸ਼ੁਰੂ ਤੋਂ ਇੱਕ ਕਮਜ਼ੋਰੀ ਜਿਹੀ ਰਹੀ। ਜਦ ਵੀ ਅਸੀਂ ਇਕੱਠੇ ਹੋਏ ਹਾਂ, ਹਨਾ, ਤੇ ਅਸੀਂ ਇੱਕ ਐਗਜ਼ਾਮਪਲ ਸੈੱਟ ਕੀਤੀ ਹੈਗੀ ਹੈ।
ਹੂੰ ਹੂੰ ਹੂੰ
ਜਿਵੇਂ ਮਹਾਰਾਜਾ ਰਣਜੀਤ ਸਿੰਘ ਸੀਗੇ, ਹਨਾ, ਉਹ ਇੱਕ ਖਾਲਸਾ ਰਾਜ ਉਹਨਾਂ ਨੇ ਕਾਇਮ ਕੀਤਾ ਜਦ ਅਸੀਂ ਸਾਰੇ ਸਿੱਖ ਇਕੱਠੇ ਸੀਗੇ, ਹਨਾ। ਜਦ ਅਸੀਂ ਇਕੱਠੇ ਹੋ ਕੇ ਲੜੇ ਹਾਂ ਤੇ ਅਸੀਂ ਹਮੇਸ਼ਾ ਸਕਸੈਸਫੁਲ ਹੋਏ ਹਾਂ। ਤੇ ਹੁਣ ਉਹੀ ਗੱਲ ਹੈਗੀ ਹੈ ਕਿ ਆ ਸਾਡੇ ਕਹਿ ਲਓ ਨਾਕਾਮੀ ਹੈ ਸਾਡੀ ਕੌਮ ਦੀ ਕਿ ਅਸੀਂ ਅਲੱਗ-ਅਲੱਗ ਤੁਰੇ ਹੋਏ ਹੈਗੇ ਆ, ਤੇ ਸਾਨੂੰ ਚਾਹੀਦਾ ਹੈਗਾ ਕਿ ਅਸੀਂ ਇੱਕ ਵਾਰ ਇਕੱਠੇ ਹੋਈਏ। ਜਿਹੜਾ ਖਾਲਸਾ ਰਾਜ ਦਾ ਛੋਟਾ ਹਿੱਸਾ ਪੰਜਾਬ ਸਾਡੇ ਕੋਲ ਰਹਿ ਗਿਆ, ਐਟਲੀਸਟ ਆਪਾਂ ਇਹਨੂੰ ਬਚਾ ਲਈਏ। ਇਹਦੇ 'ਚ ਵੀ ਦੂਜੇ ਸਟੇਟਸ ਤੋਂ ਲੋਕੀ ਲਿਆ ਕੇ ਇਹਦੇ 'ਚ ਕਰ ਰਹੇ ਨੇ, ਆਪਣੀਆਂ ਵੋਟਾਂ ਵਧਾ ਰਹੇ ਹੈਗੇ ਨੇ। ਤੇ ਬਹੁਤ ਸਾਰੇ ਮੁੱਦੇ ਆ ਪੰਜਾਬ ਦੇ ਜਿਨ੍ਹਾਂ ਤੇ ਕੰਮ ਕਰਨ ਦੀ ਬਹੁਤ ਲੋੜ ਹੈਗੀ ਆ।
ਚਲੋ, ਤੁਹਾਨੂੰ ਬੈਸਟ ਆਫ ਲੱਕ ਕਹਿੰਦੇ ਆ ਤੇ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਕੀਮਤੀ ਸਮਾਂ ਦਿੱਤਾ।
Thank you, thank you. Waheguru ji Khalsa, Waheguru ji ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਤਾਂ ਇਹ ਸਨ ਅੰਮ੍ਰਿਤ ਕੌਰ ਮਲੋਆ ਜੀ, ਜਿਨ੍ਹਾਂ ਨੇ ਐਲਾਨ ਕੀਤਾ ਹੈ ਕਿ ਜਿਮਨੀ ਚੋਣ ਆਜ਼ਾਦ ਤੌਰ ਤੇ ਉਹ ਲੜਨਗੇ ਔਰ ਨਾਲ ਹੀ ਨਾਲ ਉਹਨਾਂ ਨੇ ਆਸ ਜਤਾਈ ਹੈ ਕਿ ਜਿਹੜੀਆਂ ਸਾਰੀਆਂ ਪੰਥਕ ਸਿਆਸੀ ਧਿਰਾਂ ਨੇ ਉਹ ਇਹਨਾਂ ਨੂੰ ਸਮਰਥਨ ਜ਼ਰੂਰ ਦੇਣਗੀਆਂ ਔਰ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਭਰੋਸਾ ਦਿਵਾਇਆ ਹੈ ਕਿ ਜੇਕਰ ਬੀਬੀ ਖਾਲੜਾ ਜੀ ਇਸ ਇਲੈਕਸ਼ਨ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਉਤਰਦੇ ਨੇ ਤਾਂ ਮੈਂ ਉਹਨਾਂ ਦੇ ਪੱਖ ਦੇ ਵਿੱਚ ਆਪਣਾ ਜਿਹੜਾ ਉਹ ਐਲਾਨ ਹੈ ਉਹ ਵਾਪਸ ਲਵਾਂਗੀ। ਕੈਮਰਾਮੈਨ ਗੁਰਵੀਰ ਦੇ ਨਾਲ sukhwinder sidhu, Rozana Lok Naad TV, Ludhiana.